ਜਿਹੜੀ ਕਰੋਨਾ ਦੀ ਬਿਮਾਰੀ ਦੁਆਰਾ ਹੁਣ ਤਸਕਤ ਜਿਵੇਂ ਦੇ ਰਿਹਾ ਹੈ ਦਾ ਕੇਸ ਆ ਰਿਹਾ ਹੈ ਤਾਂ ਉਹ ਬਿਮਾਰੀ ਜਿਹੜੀ ਆਪਾਂ ਪਹਿਲਾਂ ਵੀ ਆਪਣੇ 2020-21-22 ਦੇ ਵਿੱਚ ਜਿਹੜੀ ਬਿਮਾਰੀ ਫੈਲੀ ਸੀ ਉਹੀ ਕਰੋਨਾ ਬਟ ਉਹਦਾ ਜਿਹੜਾ ਵੇਰੀਐਂਟ ਹੈ ਉਹ ਅਲੱਗ ਹੈ ਅਤੇ ਉਸ ਸੰਬੰਧ ਵਿੱਚ ਜਿਹੜੀ ਵੀ ਆਪਣੀ ਤਿਆਰੀ ਹੈ ਉਹ ਤਿਆਰੀ ਸਾਰੀ ਪੰਜਾਬ ਸਰਕਾਰ ਨੇ ਤਿਆਰੀ ਉਹਦੀ ਕੀਤੀ ਹੋਈ ਹੈ ਪਰ ਉਹ ਪਧਰੀਕੇ ਨਾਲ ਤੇ ਹਸਪਤਾਲਾਂ ਦੇ ਵਿੱਚ ਸਾਰੇ ਤਰ੍ਹਾਂ ਦਾ ਪ੍ਰਬੰਧ ਆਲਰੇਡੀ ਕੀਤਾ ਹੋਇਆ ਹੈ ਟੈਸਟਿੰਗ ਦਾ ਕੋਈ ਪ੍ਰਬੰਧ ਹੈਗੇ ਸਾਰੇ ਦੇ ਦੇਖੋ ਪਹਿਲੀ ਗੱਲ ਤਾਂ ਇਹਦੇ ਵਿੱਚ ਹੈ ਕਿ ਇਹ ਜਿਹੜਾ ਕਰੋਨਾ ਦਾ ਵੇਰੀਐਂਟ ਹੈ ਓਮਿਕਰੋਨ ਠੀਕ ਹੈ ਇਹ ਹਾਲੀ ਤੱਕ ਜੋ ਵੀ ਆਈਆਂ ਖਬਰਾਂ ਉਹਦੇ ਵਿੱਚ ਇੱਕ ਘੱਟ ਗੰਭੀਰ ਮਾਇਦਾ ਹੈ ਦੂਸਰੀ ਗੱਲ ਹੈ ਕਿ ਜਦੋਂ ਪੈਂਡੇਮਿਕ ਹੋਇਆ ਸੀਗਾ ਉਸ ਟਾਈਮ ਤੇ ਕਾਫੀ ਲੋਕਾਂ ਨੂੰ ਇਮਿਊਨਿਟੀ ਇਹਦੇ ਵਿੱਚ ਪਾਰਸ਼ੀਅਲ ਇਮਿਊਨਿਟੀ ਜਾਂ ਫੁੱਲ ਇਮਿਊਨਿਟੀ ਹੈ ਸੋ ਜ਼ਿਆਦਾਤਰ ਇਫੈਕਟ ਉਹ ਬੰਦੇ ਹੋਣਗੇ ਜਿਨ੍ਹਾਂ ਦੀ ਉਮਰ ਜਿਹੜੀ ਜ਼ਿਆਦਾ ਹੋਏਗੀ ਜਾਂ ਜਿਹੜੇ ਆਲਰੇਡੀ ਕਿਸੇ ਬਿਮਾਰੀ ਨਾਲ ਗਰਸਤ ਹੋਣਗੇ ਜਿਨ੍ਹਾਂ ਨੂੰ ਕੋਈ ਸ਼ੂਗਰ ਦੀ ਬਿਮਾਰੀ ਹੋएगी ਇਮਿਊਨੋ ਕੰਪਰਮਾਈਜ਼ ਕੋ ਕੈਂਸਰ ਦੀ ਦਵਾਈ ਲੈਂਦਾ ਕੋਈ ਕਿਡਨੀ ਦੀ ਪ੍ਰੋਬਲਮ ਹੈ ਕੋਈ ਅਸਥਮਾ ਦੀ ਦਿੱਕਤ ਹੈ ਉਹ ਜਿਹੇ ਲੋਕਾਂ ਨੂੰ ਜ਼ਿਆਦਾ ਇਹਦੇ ਚ ਦਿੱਕਤ ਆ ਵੋਲਟੇਜ ਹੈ ਉਹਨਾਂ ਨੂੰ ਦਿੱਕਤ ਆ ਸਕਦੀ ਹੈ ਅਦਰਵਾਈਜ਼ ਨਾਰਮਲ ਹੈਲਦੀ ਜਿਹੜਾ ਬੰਦਾ ਹੋਏਗਾ ਉਹਨੂੰ ਐਨੀ ਜ਼ਿਆਦਾ ਦਿੱਕਤ ਨਹੀਂ ਆ ਸਕਦੀ ਬਾਕੀ ਜਿਵੇਂ ਵੀ ਸਰਕਾਰ ਕੋਈ ਵੀ ਨਵਾਂ ਪ੍ਰੋਗਰਾਮ ਚਲਾਏਗੀ ਜਾਂ ਜਿਸ ਤਰ੍ਹਾਂ ਵੀ ਸਰਕਾਰ ਹਦਾਇਤ ਦੇਗੀ ਉਸ ਅਕੋਰਡਿੰਗਲੀ ਸਾਡੀ ਤਿਆਰੀ ਪੂਰੀ ਹੈ ਪਹਿਲੇ ਨਾਲੋਂ ਕਿੰਨਾ ਕਈ ਦਾ ਜਿਹੜਾ ਉਹ ਪ੍ਰਭਾਵ ਹੋਵੇਗਾ ਦੇਖੋ ਜੀ ਪਹਿਲੀ ਗੱਲ ਤਾਂ ਆਪਣੇ ਕੋਲ ਹਾਲੀ ਕੋਈ ਕੇਸ ਨਹੀਂ ਰਿਪੋਰਟ ਹੋਇਆ ਬਟ ਜੋ ਅਸੀਂ ਪੜਿਆ ਹੈ ਉਹ ਇਹ ਹੀ ਹੈ ਕਿ ਜੋ ਆਪਾਂ ਨੇ ਕੁਝ ਸਾਲ ਪਹਿਲਾਂ ਉਹ ਉਹਨਾਂ ਸਵੀਰ ਨਹੀਂ ਹੋਏਗਾ ਕਿਉਂਕਿ ਇੱਕ ਹਾਰਡ ਇਮਿਊਨਿਟੀ ਆਪਾਂ ਨੂੰ ਆਲਰੇਡੀ ਆਪਣੇ ਲੋਕਾਂ 'ਚ ਹੈਗੀ ਆ ਆਪਾਂ ਨੇ ਸਾਰਿਆਂ ਨੂੰ ਇੱਕ ਵਾਰੀ ਇਸ ਤਰ੍ਹਾਂ ਦੀ ਬਿਮਾਰੀ ਹੋ ਚੁੱਕੀ ਆ ਆਪਾਂ ਨੇ ਵੈਕਸੀਨ ਵੀ ਲਵਾਈ ਹੋਈ ਹੈ ਸੋ ਇਸ ਕਰਕੇ ਇਸ ਵਾਰੀ ਉਹਨਾਂ ਪ੍ਰਭਾਵ ਨਹੀਂ ਪਏਗਾ ਇਸ ਕਰਕੇ ਜਿਆਦਾ ਕਮਿਊਨਿਟੀ 'ਚ ਪੈਨਿਕ ਦੀ ਲੋੜ ਨਹੀਂ ਹੈ ਸਮਝਦਾਰੀ ਦੀ ਲੋੜ ਹੈ ਜਿਹੜੀਆਂ ਸਾਵਧਾਨੀਆਂ ਆਪਾਂ ਅੱਗੇ ਪੜੀਆਂ ਜਿਹੜੀਆਂ ਆਪਾਂ ਕੀਤੀਆਂ ਉਹ ਤੁਹਾਨੂੰ ਦੁਬਾਰਾ ਯਾਦ ਕਰਾ ਦੇਣਾ ਇਹ ਹੱਥ ਧੋਣਾ ਕੰਮ ਤੋਂ ਆ ਕੇ ਹੱਥ ਧੋਣਾ ਕਿਸੇ ਨਾਲ ਹੱਥ ਮਿਲਾ ਕੇ ਹੱਥ ਧੋਣਾ ਮੂੰਹ ਤੇ ਮਾਸਕ ਪਾ ਕੇ ਰੱਖਣਾ ਭੀੜ ਭੜਕੇ ਤੋਂ ਬਚਣਾ ਅਤੇ ਸਮਾਜਿਕ ਦੂਰੀ ਬਣਾ ਕੇ ਰੱਖਣਾ ਜੇ ਇਹ ਚੀਜ਼ਾਂ ਦਾ ਆਪਾਂ ਖਿਆਲ ਰੱਖਾਂਗੇ ਤਾਂ ਆਪਾਂ ਵਾਰੀ ਤੋਂ ਬਚ ਸਕਦੇ ਹਾਂ ਜੇ ਕਿਸੇ ਬੰਦੇ ਨੂੰ ਖੰਗ ਜੁਕਾਮ ਹੈ ਉਹ ਡਾਕਟਰ ਦੀ ਸਹਾਇਤਾ ਲੈ ਸਕਦਾ ਹੈ ਅਤੇ ਜੇ ਖੰਗ ਜੁਕਾਮ ਹੁੰਦੀ ਹੈ ਤਾਂ ਉਸ ਦੇ ਵਿੱਚ ਆਪਣਾ ਰੁਮਾਲ ਦਾ ਯੂਜ਼ ਕਰਨਾ ਹੈਂਡ ਵਾਸ਼ ਕਰਨਾ ਇਹ ਸਾਰੀਆਂ ਸਾਵਧਾਨੀਆਂ ਜਿਹੜੀਆਂ ਉਹ ਕਰਨੀਆਂ ਚਾਹੀਦੀਆਂ ਅਸਰ ਜਲੰਧਰ ਵਿਖੇ ਗੋਲਗੱਪਿਆਂ ਦਾ ਜਿਵੇਂ ਪਾਣੀ ਜਾਂ ਜੂਸ ਵਗੈਰਾ ਗੱਨੇ ਦਾ ਉਹ ਬੈਨ ਕੀਤਾ ਗਿਆ ਕਿ ਇੱਥੇ ਸਮਰਾਲੇ ਵਿੱਚ ਵੀ ਜਿਹੜਾ ਹਾਈਜੀਨ ਨਹੀਂ ਯੂਜ਼ ਕਰਦੇ ਕੀ ਉਹਨਾਂ ਲਈ ਕੁਸ਼ ਕਰ ਕੀਤਾ ਜਾਵੇਗਾ ਇਹ ਗੱਲ ਹੈ ਕਿ ਜਲੰਧਰ ਦੇ ਵਿੱਚ ਮੈ ਵੀ ਖਬਰ ਪੜ੍ਹੀ ਹੈ ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਉੱਥੇ ਇੱਕ ਐਂਟੋਨਮੈਂਟ ਏਰੀਆ ਦੇ ਵਿੱਚ ਇਸ ਤਰ੍ਹਾਂ ਕੋਈ ਕੀਤਾ ਗਿਆ ਸੀਗਾ ਤੇ ਪਰ ਐਸਾ ਚੋ ਕੋਈ ਜਿਹੜੀ ਹੈ ਪੰਜਾਬ ਦੇ ਲਈ ਲਾਗੂ ਨਹੀਂ ਹੋਇਆ ਜੋ ਮੇਰੀ ਜਾਣਕਾਰੀ ਹੈ ਉਹਦੇ ਵਿੱਚ ਇਹੀ ਹੈ ਕਿ ਜਿਹੜੀ ਗਰਮੀ ਵਿੱਚ ਹੋਣ ਵਾਲੀਆਂ ਬਿਮਾਰੀਆਂ ਉਹ ਜ਼ਿਆਦਾਤਰ ਕਿਹਨਾਂ ਤੀ ਜਦੋਂ ਹੋਣ ਦੇ ਚਾਂਸ ਰਹਿੰਦੇ ਆ ਜਿੱਥੇ ਹਾਈਜੀਨ ਮੇਨਟੇਨ ਨਹੀਂ ਹੋਇਆ ਹੁੰਦਾ ਸੋ ਜੇ ਆਪਾਂ ਨੇ ਸਫਾਈ ਦੇ ਨਾਲ ਜਿਵੇਂ ਗੋਲ ਕਪਿਆਂ ਵਿੱਚ ਪਾਣੀ ਜੇ ਸਫਾਈ ਨਹੀਂ ਹੈ ਬੰਦੇ ਨੇ ਗਲਵਜ਼ ਨਹੀਂ ਪਾਏ ਗੰਨੇ ਜਿਹੜੇ ਆ ਉਹ ਸਹੀ ਤਰੀਕੇ ਉਹਨੇ ਨਹੀਂ ਧੋਏ ਤਾਂ ਇਹ ਤਾਂ ਇਸ ਤਰ੍ਹਾਂ ਬਰਫ਼ ਜੇ ਕੋਈ ਚੰਗੀ ਹੈ ਨਹੀਂ ਤਾਂ ਬਿਮਾਰੀ ਹੋ ਸਕਦੀ ਹੈ ਉਸ ਐਜ਼ ਅ ਪ੍ਰੀਕੌਸ਼ਨਰੀ ਮੀਅਰ ਹੋ ਸਕਦਾ ਉਸ ਇਲਾਕੇ ਵਿੱਚ ਕੋਈ ਇਹੋ ਜੇ ਕੇਸ ਰਿਪੋਰਟ ਹੋਏ ਹੋਣ ਜਿਸ ਕਰਕੇ ਸਰਕਾਰ ਨੇ ਉਸ ਚੀਜ਼ ਦਾ ਲਿਆ ਹੋਵੇ ਕਿ ਹਾਂ ਵੀ ਆਪਾਂ ਨੂੰ ਬਿਮਾਰੀ ਕਿਤੇ ਵੱਧ ਨਾ ਜਾਵੇ ਇਸ ਕਰਕੇ ਉਸ ਏਰੀਆ 'ਚ ਹੋਇਆ ਬਟ ਇਹ ਸਾਰੇ ਪੰਜਾਬ 'ਚ ਲਾਗੂ ਨਹੀਂ ਹੈ